ਲੈ ਵੀ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ। ਸ਼ੌਂਕ ਕਿਸੇ ਵੀ ਚੀਜ਼ ਦਾ ਹੋਵੇ, ਸ਼ੌਂਕ ਸ਼ੌਂਕ ਹੀ ਹੁੰਦਾ। ਮੁੰਡੇ ਨੇ ਕਬੂਤਰ ਰੱਖੇ ਆ ਬਹੁਤ ਹੀ ਸੋਹਣੇ ਤੇ ਛਤਰੀ ਲੱਗੀ ਆ ਤੇ ਨਸਲ ਵੀ ਬਹੁਤ ਵਧੀਆ ਵਧੀਆ ਘੈਂਟ ਆ। ਆਪਾਂ ਦਿਖਾਉਣੇ ਆ ਤੁਹਾਨੂੰ ਥੋੜ੍ਹੇ ਜਿਹੇ ਇੱਧਰੋਂ ਕਰਕੇ। ਇਹ ਕਾਲਾ ਕਬੂਤਰ ਵੀ ਫਿਰਦਾ ਵਿੱਚ ਛੋਟਾ। ਆ ਦਿਖਾਈਂ ਮਾੜਾ ਜਿਹਾ ਕਾਲਾ ਕਬੂਤਰ, ਫੜਿਆ ਨਹੀਂ ਜਾਂਦਾ ਕਾਲਾ। ਹਾਂ, ਬਲੈਕ, ਬਲੈਕ ਉਹ ਵਾਲਾ, ਉਹ ਥੱਲੇ ਬੈਠਾ ਜਿਹੜਾ ਆ ਬਲੈਕ। ਹਾਂ, ਬੱਚਾ ਦਿਖਾਈਂ। ਲੈ, ਉਰੇ ਦਿਖਾਈਂ। ਆਹ ਦੇਖੋ ਮੁੰਡੇ ਦੇ ਕਬੂਤਰ ਰੱਖੇ ਵੇ। ਕਿਹੜੀ ਨਸਲ ਆ ਇਹ?
ਨੀਲਾ।
ਨੀਲਾ ਇਹ?
ਹਾਂਜੀ।
ਉੱਡਦਾ ਤਾਂ ਨਹੀਂ? ਫੜ, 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 ਭੱਜ ਗਿਆ। ਲੈ ਫੜ ਲਿਆਈਂ ਮਾੜਾ ਫੜ ਕੇ। ਨਸਲ ਵਧੀਆ ਹੈ, ਕਬੂਤਰ ਵਧੀਆ ਰੱਖੇ ਵੇ। ਹੈਂ? ਆਹ ਕਿਹੜਾ ਇੱਕ ਗੋਲਾ ਜਿਹਾ ਵਿੱਚ? ਆਹ ਕਿਹੜਾ ਹੈ? ਤੇ ਆਹ ਵਾਲਾ, ਆਹ ਸਾਹਮਣੇ ਬੈਠਾ ਜਿਹੜਾ। ਅੱਛਾ। ਇਹ ਕਿਹੜਾ ਹੈ ਵੈਸੇ? ਖਰਾ ਹੈ। ਅੱਛਾ, ਉੱਡਦਾ ਨਹੀਂ, ਬੱਚਾ ਜੇ? ਹਾਂ। ਅੱਛਾ, ਇਹ ਉੱਡਦਾ ਨਹੀਂ। ਅੱਛਾ, ਆਹ ਕਿਹੜਾ ਹੈ ਪਰਲਾ? ਆਹ ਦਿਖਾਈਂ ਆਹ। ਹਾਂ, ਫੜਾਈਂ, ਫੜਾਈਂ, ਫੜਾਈਂ। ਹਾਂ, ਬਸ, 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 ਬਸ। ਚੱਜ ਨਾਲ ਫੜਾ, ਵਧੀਆ ਤਰੀਕੇ ਨਾਲ। ਲੈ ਵੀ, ਕਬੂਤਰ ਹੈ, ਕਬੂਤਰੀ ਹੈ?
ਕਬੂਤਰ ਹੈਗਾ, ਇਹ ਤਾਂ ਫੜਿਆ ਹੋਇਆ।
ਅੱਛਾ, ਇਹ ਕਿੱਥੋਂ ਫੜਿਆ ਸੀ?
ਉਹਦੀ ਜਾਲ ਤੋਂ ਲਾਹ ਲਿਆ।
ਅੱਛਾ, ਕਬੂਤਰ ਫੜ ਵੀ ਫੜ ਵੀ ਲੈ, ਛੱਡ ਵੀ ਦਿੰਦੇ ਹੋ?
ਛੱਡਤਾ ਫੇਰ। ਛੱਡਤਾ ਇਹਨੂੰ, ਆਪਣੇ ਆਪ ਘੁੰਮਦਾ ਹੈ।
ਅੱਛਾ, ਲੈ ਵੀ ਆਪਾਂ ਤੁਹਾਨੂੰ ਦਿਖਾਉਣੇ ਅੱਜ ਬੱਚਾ ਕਬੂਤਰ ਦਾ। ਫੜਿਆ ਨਹੀਂ ਜਾਂਦਾ ਓਏ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਚੱਲ ਫਿਰ ਚੱਲ। ਜਾਨਵਰ ਬਹੁਤ ਸੋਹਣੇ ਰੱਖੇ ਹੋਏ ਵੀ ਮੁੰਡੇ ਦੇ। ਘੈਂਟ ਆ, ਸ਼ੌਂਕ ਦਾ ਕੋਈ ਮੁੱਲ ਨਹੀਂ। ਕਹਿੰਦੇ ਕੰਮ ਜਿਹੜਾ ਵੀ ਹੋਵੇ ਸ਼ੌਂਕ ਦੇ ਨਾਲ ਹੋਵੇ, ਫੇਰ ਗੱਲ ਬਣਦੀ ਆ। ਸ਼ੌਂਕ। ਹਾਂ, ਕਿਹੜਾ? ਹਾਂ, ਬੱਲੇ ਤੇਰੇ। ਕੀ? ਅੱਛਾ, ਕਿਹੜਾ ਹੈ?
ਮੋਜਰ ਹੈਗਾ।
ਅੱਛਾ, ਇਹ ਖੜ ਜਾ ਇੱਕ ਮਿੰਟ, ਇੱਕ ਤਾਂ ਫੜਿਆ ਨਹੀਂ ਨਾ ਜਾਂਦਾ।
ਲੈ ਵੀ, ਆਹ ਦੇਖੋ ਤੁਸੀਂ, ਕਿਆ ਬਾਤ ਆ। ਮੌਜਰ ਕੀ ਮਤਲਬ ਹੁੰਦਾ ਇਹਦਾ?
ਪੈਰਾਂ 'ਚ ਜਿਹਦੇ ਵਾਲ ਹੋਵੇ ਨਾ, ਉਹ।
ਅੱਛਾ, ਇਹ ਮੁੰਡਾ ਆਂਹਦਾ ਵੀ ਪੈਰਾਂ ਦੇ ਵਿੱਚ ਜਿਹੜਾ ਹੋਵੇ ਵਾਲ, ਹਨਾ?
ਫੜਿਆ ਸੀਗਾ, ਉੱਡਦਾ ਆਪਣੇ ਆਪ।
ਇਹ ਉੱਡਦਾ? ਅੱਛਾ, ਯਾਨੀ ਕਿ ਬਾਜੀ ਬੂਜੀ ਤੇ ਲਾਉਣ ਵਾਲੇ ਇਹ।
ਇਹ ਉੱਡ ਕੇ ਆ ਜਾਂਦਾ, 5 ਵਜੇ ਨਹਾਉਂਦਾ।
ਅੱਛਾ।
ਸਵੇਰੇ ਉਡਾ ਦੋ ਇਹਨੂੰ, 5 ਵਜੇ ਆ।
ਅੱਛਾ, ਅੱਖਾਂ ਉੱਖਾਂ ਦੇਖੋ ਤੁਸੀਂ, ਘੈਂਟ ਆ ਪੂਰੇ।
ਆ ਉਹਨੂੰ ਉਡਾਣਾ ਨਹੀਂ ਇਹਨੇ, ਰਾਤ ਪੂਰੀ ਬਾਹਰ ਰਹਿ ਜਾਂਦਾ।
ਅੱਛਾ, ਪੂਰਾ ਬਈ ਮੁੰਡੇ ਨੇ, ਇਹ ਕਹਿੰਦੇ ਮੌਜਰ ਆ ਬਾਈ, ਤੇ ਇਹਦੇ ਵਾਲ ਆ ਪੈਰਾਂ ਤੇ। ਕਿਉਂਕਿ ਆਪਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਹੈਗਾ, ਤੇ ਮੈਂ ਤਾਂ ਕੋਠੇ ਤੇ ਚੜ੍ਹਿਆ ਸੀ, ਇੱਧਰ ਆਏ ਸੀ ਕਿਤੇ ਆਪਾਂ ਆਪਣੇ ਰਿਸ਼ਤੇਦਾਰਾਂ ਦੇ, ਤੇ ਮੈਨੂੰ ਦਿਸਿਆ ਮੁੰਡਾ, ਸ਼ੌਂਕ ਆ ਕਬੂਤਰਾਂ ਦਾ, ਸ਼ੌਕੀਨ ਆ। ਬੱਚੇ ਵਾਹਵਾ। ਕਿੰਨੇ ਆ ਤੇਰੇ ਕੋਲ ਬੱਚੇ?
ਬੱਚੇ ਤਾਂ ਬਥੇਰੇ ਆ, ਮੈਂ ਗਿਣਦਾ।
ਨਹੀਂ ਨਹੀਂ, ਕਿੰਨੇ ਰੱਖੇ ਵੇ ਕਬੂਤਰ, ਹੈ ਕਿੰਨੇ ਕੁ?
ਜ਼ਿਆਦਾ ਵੀ ਨਹੀਂ ਹੈਗੇ, 20 ਹੈਗੇ ਆ।
ਅੱਛਾ, ਇਹਨਾਂ ਨੂੰ ਬਦਾਮ ਬਦੂਮ ਪਾਉਣਾ ਹੁੰਦਾ ਕਿ ਨਹੀਂ?
ਪਾ ਲੈਂਦੇ ਆਪੇ, ਇਹਨਾਂ ਨੂੰ ਤੋੜ ਕੇ ਪਾ ਲੈਂਦੇ ਆ।
ਅੱਛਾ, ਉੱਡਣ ਵਾਲਾ ਕਿਹੜਾ ਇਹਨਾਂ ਚੋਂ? ਸਾਰੇ ਉਡਾਇਆ ਕਰ, ਛੱਡ ਦਿਆ ਕਰ ਰਾਤ ਨੂੰ, ਸ਼ਾਮੀਂ। ਸਵੇਰੇ?
ਸਵੇਰੇ ਸਾਰਾ ਝੁੰਡ ਉੱਡਦਾ ਹੁੰਦਾ।
ਅੱਛਾ, ਇਹ ਬਨੇਰੇ ਤੇ ਤਾਂ ਨਹੀਂ ਬਹਿੰਦੇ ਜਾ ਕੇ ਕਿਸੇ ਦੇ ਹੋਰ ਬਨੇਰੇ ਤੇ?
ਨਹੀਂ, ਆਪਣੇ ਆ ਜਿਹੜੇ ਨਵੇਂ ਬੱਚੇ ਉਡਾਣਗੇ ਨਾ ਆਪਾਂ।
ਹਾਂ।
ਉਹ ਵਾਲੇ ਬਹਿ ਜਾ ਕੇ।
ਅੱਛਾ।
ਉਹਦੇ ਨਾਲ ਤੇ ਬੈਠਾ ਹੋਣਾ।
ਅੱਛਾ, ਕਹਿੰਦੇ ਜਿਹੜਾ ਸਹੀ ਕਬੂਤਰ ਆ, ਉਹ ਛਤਰੀ ਤੇ ਹੀ ਬਹਿੰਦਾ ਹੈਂ। ਆਹ ਛਤਰੀ ਤੇ ਬੈਠੇ ਆ ਬਾਈ ਕਬੂਤਰ, ਛਤਰੀਆਂ ਵੀ ਚਾਰ ਲਾਈਆਂ ਹੋਈਆਂ ਬਾਈ ਨੇ।
ਜਿਹੜਾ ਕਬੂਤਰ ਆ ਬਨੇਰੇ ਤੇ ਆ ਕੇ ਡਿੱਗਦਾ।
ਕਿਹੜਾ?
ਆਹ ਜਿਹੜਾ ਬੈਠਾ ਇਹਦੇ ਨਾਲ।
ਗੋਲਾ ਇੱਕ ਦਾ।
ਲੱਗਾ ਹੋਇਆ।
ਹੈਂ?
ਆਹ ਜਿਹੜਾ ਰੰਗ ਨਹੀਂ ਲੱਗਾ ਹੋਇਆ, ਇੱਟ ਤੇ ਬੈਠਾ ਨੂੰ।
ਅੱਛਾ, ਇੱਕ ਤਾਂ ਗੋਲਾ ਵਿੱਚ ਬੈਠਾ ਹਨਾ?
ਨੀਲਾ।
ਇਹ ਨੀਲਾ ਇਹ?
ਆ ਬੱਚਾ ਕੋਲ ਆਇਆ ਹੋਇਆ ਘਰ।
ਅੱਛਾ, ਅੱਛਾ। ਲੈ ਵੀ, ਸ਼ੌਂਕ ਦਾ ਨਹੀਂ ਵਾਕਈ ਇਹਦੀ ਗੱਲ ਆ। ਕਹਿੰਦੇ ਸ਼ੌਂਕ ਜਿਹੜਾ ਕਬੂਤਰਾਂ ਦਾ ਸ਼ੌਂਕ ਆ ਨਾ, ਇਹ ਬਹੁਤ ਮਾੜਾ, ਸਾਰਿਆਂ ਤੋਂ ਵੱਧ ਮਾੜਾ ਸ਼ੌਂਕ ਕਬੂਤਰਾਂ ਦਾ। ਬਾਜੀ ਤੇ ਕਦੋਂ ਛੱਡੇਂਗਾ ਫਿਰ ਹੁਣ? ਹੈਂ?
ਅਗਲੇ ਸੀਜ਼ਨ ਚ ਛੱਡਾਂਗੇ।
ਕਿਹੜੀ ਕਿਹੜੀ ਨਸਲ ਦੇ ਤੇਰੇ ਕੋਲੇ?
ਉਹ ਤਾਂ ਹਾਲੇ ਤੁਰਕਾ ਜਿਹਾ ਹੈਗਾ ਵਾ, ਉਹ ਤਾਂ ਬੱਚਾ ਹੀ ਆ ਹਾਲੇ।
ਅੱਛਾ, ਨਹੀਂ, ਇਹ ਤੂੰ ਬੱਚੇ ਲੈ ਕੇ ਕਢਵਾਏ ਆ ਕਿ ਵੈਸੇ ਹੀ?
ਨਹੀਂ, ਜਿਹੜੇ ਜਿਹੜੇ ਫੜੇ ਆ ਨਾ, ਲਾਲ ਜਿਹਾ ਫੜਿਆ ਹੋਇਆ।
ਅੱਛਾ, ਆਹ ਬੈਠਾ ਜਿਹੜਾ। ਆਹੋ। ਇਹ ਹੁਣ ਉੱਡ ਕੇ ਜਾਂਦਾ ਤਾਂ ਨਹੀਂ ਕਿਤੇ ਹੁਣ?
ਨਹੀਂ ਉੱਡਦਾ, ਕਿੰਨੀ ਵਾਰੀ ਉੱਡ ਚੁੱਕਾ ਇਹ ਤਾਂ।
ਅੱਛਾ।
ਬੱਚਾ ਜਿਹਾ ਫੜਿਆ ਹੁੰਦਾ ਉਹ ਹੀ ਹੁੰਦਾ ਫਿਰ ਜ਼ਿਆਦਾ।
ਠੀਕ ਆ, ਠੀਕ ਆ। ਕਣਕ ਕਿਹੜੀ ਲੈ ਕੇ ਆਉਣਾ ਫਿਰ?
ਕਣਕ ਆਹ ਵਾਲੀ ਪਾਉਂਦੇ ਆ।
ਨਹੀਂ ਨਹੀਂ, ਮੁੱਲ ਲੈ ਕੇ ਆਉਣਾ ਨਾ ਵਧੀਆ।
ਹਾਂਜੀ।
ਤੇ ਹੋਰ ਕੀ ਪਾਉਣਾ ਇਹਨਾਂ ਨੂੰ ਕਣਕ ਤੋਂ ਇਲਾਵਾ?
ਕਣਕ ਦੇ ਵਿੱਚ ਸਰੋਂ ਪਾਣਾ।
ਅੱਛਾ।
ਸਰੋਂ ਪਾ ਦੇ।
ਠੀਕ। ਪਾਇਆ ਕਰ ਵਧੀਆ ਚੀਜ਼ਾਂ ਇਹਨਾਂ ਨੂੰ, ਬਦਾਮ ਬਦੂਮ ਪਾਇਆ ਕਰ, ਉਡਾਇਆ ਕਰ।
ਜੋ ਮਿਲਦਾ ਚੌਲ ਚੂਲ ਸਾਰੇ ਪਾਣਾ।
ਆ ਕਬੂਤਰ ਕਿਹੜਾ ਯਾਰ? ਆ ਬੜਾ ਹੋਰ ਹੀ ਬਾਜ ਵਰਗਾ ਆ ਜਿਹੜਾ ਬੈਠਾ ਆ ਬਲੈਕ। ਹਾਂ।
ਇਹ ਤਾਂ ਵੀ ਨੀਲਾ ਹੀ ਹੈ।
ਫੜਿਆ ਜਾਊ ਇਹ ਕਿ ਨਹੀਂ?
ਬੱਚਾ ਹੀ ਹੈਗਾ ਪਰ ਤੇਜ਼ ਬੜਾ।
ਫੜਾ, ਆਹੋ, ਤਾਂ ਹੀ ਤਾਂ ਮੈਂ ਦੇਖਿਆ। ਮਾੜਾ ਜਿਹਾ ਫੜੀਂ ਇਹਨੂੰ, ਮਾੜਾ ਜਿਹਾ ਦੇਖੀਏ। ਇਹ ਬਾਹਲੀ ਨਸਲ ਹੋਰ ਹੀ ਹਿਸਾਬ ਦੀ ਲੱਗਦੀ ਹੈ ਮੈਨੂੰ ਕੋਈ। ਹੈ ਟਟੀਰੀ ਵਰਗਾ ਯਾਰ, ਹਨਾ? ਇਹ ਨਸਲ ਹੀ ਬੜੀ ਹੈ। ਦਿਖਾਈਂ। ਵਾਹ ਤੇਰੇ, ਇਹਦਾ ਪਤੰਦਰਾ ਆਪਦੇ ਵਰਗਾ ਰੱਖੀ ਬੈਠਾ, ਤੇਜ਼ ਕਬੂਤਰ ਪੂਰਾ ਹੈ। ਖੜ ਜਾ, ਖੜ ਜਾ, ਖੜ ਜਾ।
ਤੇਜ਼ ਆ।
ਮੈਂ ਪੂਰਾ ਤੇਜ਼ ਆ ਬਾਈ। ਇੱਕ ਮਿੰਟ, ਇਹਨੂੰ ਰੱਖ ਲੈਂਦੇ ਇੱਥੇ। ਲੈ ਵੀ ਹੁਣ, ਲੈ ਵੀ ਪੂਰਾ ਤੇਜ਼ ਆ ਕਬੂਤਰ ਹੈ, ਤੁਰਦਾ ਹੀ ਮੋਰਨੀ ਵਾਂਗੂ, ਬਾਜ ਵਰਗਾ। ਬਾਈ ਦੱਸੋ ਕਿਹੜੀ ਨਸਲ ਆ ਇਹ, ਆਪਾਂ ਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ ਹਨਾ। ਤੇ ਨਾਂ ਤਾਂ ਬਲੈਕ ਹੀ ਆ ਪੂਰਾ, ਗੋਲਡਨ ਜਿਹਾ ਹਨਾ, ਇਹ ਗੋਲਡਨ ਆ ਹਨਾ।
ਆਹ ਕਮੰਡਲਾ ਹੈਗਾ।
ਕਿਹੜਾ?
ਆਹ ਅੱਖ ਆ ਨਾ।
ਹਾਂ ਹਾਂ।
ਅੱਖ ਇਹਦੀ ਦੂਜੀ ਹੈਗੀ।
ਹਾਂ, ਇਹ ਪੀਲੀਆਂ, ਇਹ ਕੀ? ਇੱਕ ਅੱਖ ਕਾਲੀ ਹੈ ਤੇ ਇੱਕ ਪੀਲੀ ਆ, ਇਹ ਕੀ ਚੱਕਰ?
ਕਮੰਡਲਾ।
ਹੈਂ?
ਕਮੰਡਲਾ।
ਕਮੰਡਲਾ ਕਿਵੇਂ, ਕੀ ਮਤਲਬ ਹੁੰਦਾ ਨਾ?
ਕਬੂਤਰ ਏਦਾਂ ਹੀ ਨਿਕਲਦਾ ਹੁੰਦਾ।
ਅੱਛਾ, ਇੱਕ ਮਿੰਟ।
ਇਹ ਫੜਿਆ ਹੋਇਆ।
ਆ ਮੋਬਾਈਲ ਫੜ ਇੱਧਰੋਂ ਮੇਰੇ, ਆ ਫੜ ਮੋਬਾਈਲ, ਫੜ ਕੇ ਰੱਖੀਂ, ਮੈਨੂੰ ਦਿਖਾਉਣ ਦੇ। ਇੱਧਰ ਮੇਰੇ ਵੱਲ ਨੂੰ ਕਰ। ਆ ਲੈ ਬਈ, ਆਹ ਤਾਂ ਯਾਰ ਕਮਾਲ ਹੋਈ ਪਈ ਆ। ਇੱਧਰਲਾ ਪਾਸਾ ਕਹਿੰਦੇ ਪੀਲੀ ਅੱਖ ਹੈ, ਇੱਧਰਲੀ ਆ ਇਹ ਦੂਜੀ ਆ। ਕਮੰਡਲਾ ਆਂਹਦੇ ਇਹਨੂੰ। ਇਹਦਾ ਮਤਲਬ, ਕਮੰਡਲੇ ਦਾ ਮਤਲਬ ਵੀ ਇਹ ਕਬੂਤਰ ਇਹੋ ਜਿਹੇ ਹੁੰਦੇ ਆ?
ਆਹੋ।
ਲੈ।
ਅਲੱਗ ਅਲੱਗ ਆਂਦੇ ਆ। ਆਹ ਕਬੂਤਰ ਨਵਾਂ ਜਾ ਰਿਹਾ ਵਾ।
ਹੈਂ?
ਆਹ ਕਬੂਤਰ ਨਵਾਂ ਜਾ ਰਿਹਾ।
ਵੇਖ ਲਾ, ਕਹਿੰਦੇ ਕਬੂਤਰਾਂ ਦੀ ਨਿਗਾਹ, ਕਬੂਤਰਾਂ। ਲੈ ਵੀ, ਉਹ ਠੀਕ ਆ। ਲੈ, ਇਹ ਕਮੰਡਲਾ ਕਹਿੰਦੇ ਬਈ। ਹੈਂ, ਬਾਕੀ ਸੋਹਣੇ ਆ ਯਾਰ ਕਬੂਤਰ ਮੁੰਡੇ ਦੇ, ਚੰਗੀ ਚੀਜ਼ ਰੱਖੀ ਵੀ ਆ। ਲੈ ਕਬੂਤਰ ਫੜ ਕੇ ਤੇਰੀ ਫੋਟੋ ਖਿੱਚਾਂ ਮੈਂ, ਵੀਡੀਓ ਪਾਵਾਂਗੇ ਨੈੱਟ ਤੇ। ਲੈ ਵੀ, ਇਹ ਮੁੰਡਾ ਚੰਗੇ ਕਬੂਤਰ ਰੱਖੀ ਬੈਠਾ, ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ। ਐਂ ਕਰ ਲਿਆ ਫੋਟੋ ਖਿੱਚ ਕੇ ਤੁਸੀਂ। ਇੱਧਰ ਨੂੰ, ਹਾਂ, ਹਾਂ। ਇੱਧਰ ਨੂੰ ਝਾਕ।
ਚਲ, ਬਾਕੀ ਤੁਸੀਂ ਕਰੋ ਸ਼ੇਅਰ ਵੀਡੀਓ ਨੂੰ ਤੇ ਦੱਸਿਆ ਜੋ ਕਿਵੇਂ ਲੱਗੀ ਵੀਡੀਓ।
ਇਹ ਵੀ ਕਬੂਤਰ ਫੜਿਆ।
ਹੈਂ, ਇਹ ਵੀ ਫੜਿਆ ਵਾ?
ਇਹ ਤਾਂ ਉਹਦੇ ਜਾਲ ਦਾ।
15 ਇੰਨੇ ਕਿੱਥੋਂ ਫੜ ਲੈਣਾ ਤੂੰ?
ਉਹਦੇ ਕਬੂਤਰ ਹੈਗੇ ਆ ਸਾਰੇ।
ਅੱਛਾ, ਉਹ ਛੱਡ ਤਾਂ ਨਹੀਂ ਦਿੰਦਾ ਜਾਣ ਕੇ, ਜਿਹੜੇ ਕੰਮ ਦੇ ਨਾ ਹੋਣ?
ਨਹੀਂ, ਉਹ ਛੱਡਦਾ ਨਹੀਂ, ਉਹਨੇ ਕੈਦ ਕੀਤੇ ਹੋਏ ਆ।
ਅੱਛਾ, ਉਹਨੇ ਕੈਦ ਕੀਤੇ ਵੇ ਆ।
ਉਹ ਦੇਖੋ ਜਾਲ ਵਿੱਚ ਕਿੰਨੇ ਸਾਰੇ।
ਹਾਂ, ਜਾਲ 'ਚ ਬਹੁਤ ਕਬੂਤਰ ਆ ਯਾਰ ਉਹ, ਹਨਾ। ਜਾਲ ਨੇੜੇ ਕਰਕੇ ਦਿਖਾਉਣੇ ਆਪਾਂ।
ਉੱਧਰ ਵੀ ਜਾਲ ਪਾਇਆ ਉਹਨਾਂ ਨੇ ਤਾਂ।
ਤੇ ਆਹ ਜਾਲ ਆ ਬਾਈ, ਇਹ 'ਚ ਕਬੂਤਰ ਹੀ ਕਬੂਤਰ ਆ ਕਹਿੰਦੇ।
ਇਹ ਪਾਲੇ ਜਿੰਮੀ ਹੋਣਾ ਜਿੰਮੀ ਹੋਣਾ ਨੇ ਪਾਲੇ ਹੋਏ।
ਹਾਂ, ਘੈਂਟ ਆ। ਬਾਕੀ ਆ ਛਤਰੀ ਲੱਗੀ ਵੀ ਆ। ਉਹ ਗੋਲਾ ਆ ਗਿਆ ਵਿੱਚ। ਇਹ ਬਾਹਰਲਾ ਬੰਦਾ ਕਾਹਤੋਂ ਆ ਗਿਆ ਵਿੱਚ? ਉੱਡ ਗਿਆ, ਹੋ ਗਿਆ।
ਇਹ ਆਪਣੇ ਵਾਪਸ ਆ ਜਾਂਦਾ ਫਿਰ।
ਅੱਛਾ।
ਘਰੇ ਰਹਿੰਦਾ, ਇਹਨੇ ਬੱਚਾ ਪਾਲਿਆ ਸੀ ਇੱਕ।
ਅੱਛਾ,
ਲੈ ਗਏ ਜਿੱਦਾਂ ਹੁੰਦਾ।
ਇਹ ਤੋਰੇ ਫੇਰੇ ਵਾਲਾ ਹੀ ਆ।
ਹਾਂ,
ਹੂੰ।
ਅੰਦਰ ਹੀ ਰਹਿੰਦਾ ਖੁੱਡੇ ਦੇ।
ਇੱਕ ਉਹ ਕਿਹੜਾ? ਅੱਛਾ, ਉਹ ਫੜਿਆ ਸੀ ਆਪਾਂ ਹਨਾ, ਹੁਣੇ ਦੇਖਿਆ ਸੀ ਜਿਹੜਾ। ਯਾਰ ਬੜੀ ਨਸਲ, ਵਧੀਆ ਵਧੀਆ ਕਬੂਤਰ ਰੱਖੇ ਵੇ ਆ। ਬਾਕੀ ਤੁਸੀਂ ਮੁੰਡੇ ਦੀ ਇਹਦੇ ਸ਼ੌਂਕ ਨੂੰ ਕੀ ਕਹੋਗੇ ਹਨਾ, ਤੁਸੀਂ ਦੱਸਿਆ ਜ਼ਰੂਰ। ਤੇ ਕਿਵੇਂ ਲੱਗਦਾ ਤੁਹਾਨੂੰ ਇਹਦੇ ਬਾਰੇ, ਤੇ ਵੀਡੀਓ ਬਾਰੇ ਰਾਏ ਜ਼ਰੂਰ ਦਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।